ਹਾਂਜੀ, ਬੜੇ ਸਾਲਾਂ ਬਾਅਦ ਅਸੀਂ ਜਾ ਰਹੇ ਹਾਂ। ਆਏ। ਅੱਜ ਸ਼ਾਨ ਨਾਲ ਦੇਖੋ ਪਹਿਲੀ ਵਾਰੀ ਬੈਠਾ ਬੇੜੀ ਦੇ ਵਿੱਚ ਤੇ ਸਾਰਿਆਂ ਨੂੰ ਧੱਕੇ ਨਾਲ ਬਿਠਾਇਆ। ਕਾਕੋ ਨੇ ਤਾਂ ਬਹਿਣਾ ਹੀ ਨਹੀਂ ਸੀਗਾ। ਤੇ ਇੱਧਰ ਚਲੋ ਹੁਣ ਲੱਗੀ ਸ਼ੁਰੂ ਜੀ। ਉਹ ਮਾਰੀ ਸੈਲਫ ਤੇ ਚੱਲ ਪਿਆ ਕੰਮ। ਚਲੋ ਜੀ, ਉਹ ਪਾਣੀ ਵਿੱਚ ਜਾਊਗੀ। ਚਲੋ ਚੱਲ, ਬੋਲ ਸਾਚੇ ਦਰਬਾਰ ਕੀ ਜੈ। ਪਿੱਛੇ ਬੇੜੇ ਅੱਗੇ ਦੇਖੋ, ਅੱਗੇ ਦੇਖੀ, ਦੇਖ ਉਧਰ ਅੱਗੇ ਪੁੱਤ।
ਓਕੇ ਆ, ਸਹੀ ਆ। ਚੱਲ ਆ ਵੀ ਮੁੰਡੇ, ਲਿਆਓ ਭੈਣ ਜੀ, ਪੈਸੇ ਦੇ ਦਿਓ ਜੀ। ਲਿਆਓ ਜੀ।
ਰੀਨਾ ਆ ਲੋ।
ਕਿੰਨੇ ਵੀਰੇ?
ਇੱਕ, ਦੋ ਤੇ ਹੋਰ ਕਿਹੜੇ ਬੱਚੇ? ਤਿੰਨ।
ਆ ਕੁੜੀ ਦੇ ਪੈਸੇ ਨਹੀਂ ਲੱਗਣਗੇ, ਬਾਕੀਆਂ ਦੇ ਸਾਰਿਆਂ ਦੇ ਲੱਗਣੇ ਆ ਜੀ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ, ਕਿੰਨੇ ਜੀ?
ਵੀਹ ਰੁਪਏ ਵਾਪਸ ਲੈ ਲਿਓ,
ਲੈ
ਵੀਹ ਰੁਪਏ ਵਾਪਸ ਲੈ ਲਿਓ। ਦੇਖੋ ਜੀ,
ਆ ਲਓ ਜੀ, ਦਸ ਰੁਪਈਆ ਦੇ ਦਿਓ। ਕਿੰਨੇ ਜੀ? ਅੱਛਾ ਜੀ।
ਬਹੁਤ ਇਸ਼ਾਨ ਨੂੰ ਪੁੱਛਦੇ ਆ ਆਪਾਂ, ਤੈਨੂੰ ਉੱਧਰ ਦੇਖ ਕੇ ਪਿੱਛੇ ਦੇਖ ਕੇ ਗੱਲ ਕਰੀ ਮਾੜਾ ਜਿਹਾ, ਤੈਨੂੰ ਕਿੱਦਾਂ ਲੱਗਦਾ ਪਿਆ?
ਸਾਡੇ ਪੁੱਤ
ਥੱਲੇ ਬਾਹਰੇ ਨਾ ਹੱਥ ਲਾਓ।
ਕਿੰਨੇ ਜਣੇ ਨੇ ਜੀ?
ਇੱਕ ਸੌ ਅੱਸੀ ਰੁਪਏ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਉਹ ਨਹੀਂ ਹੈਗੇ।
ਕਿੰਨੇ ਆ ਜੀ? ਤੁਸੀਂ ਗਿਣਤੀ ਮਾਰ ਲਓ। ਇਹਦੇ ਵੀ ਨਹੀਂ ਲੱਗਣਗੇ, ਇਹਦੇ ਵੀ ਰਹਿਣ ਦਿਓ, ਇਹਦੇ ਵੀ ਰਹਿਣ ਦਿਓ, ਇਹਦੇ ਦੇ ਦਿਓ ਜੀ। ਇੱਕ ਹਾਂ ਨਹੀਂ ਭਾਜੀ, ਇੰਨੇ ਥੋੜ੍ਹੇ ਛੱਡੀਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ।
ਦੇਖੋ ਜੀ
ਸ਼ਾਨ ਕਿਹੜਾ ਆਪਣਾ ਦਸ ਸਾਲਾਂ ਦਾ ਆ।
ਦੋ ਸੌ ਦਸ ਰੁਪਏ ਦੇ ਦਿਓ ਜੀ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਬੇੜੇ ਕਿੱਧਰ ਗਏ, ਚਲੇ ਗਏ ਤੱਕ।
ਰੀਨਾ, ਐ ਰੀਨਾ, ਇੱਧਰ ਦੇਖੋ ਸਾਰੇ ਜਾਣੇ।
ਵੀਹ ਰੁਪਏ ਸਵਾਰੀ ਹੈ ਪੁੱਤ।
ਕੀਰਤੀ ਕਿੱਥੇ? ਕੀਰਤੀ ਇੱਧਰ ਮੂੰਹ ਕਰਿਓ ਇੱਕ ਵਾਰੀ, ਦੇਖੋ।
ਹੁਣ ਮੈਨੂੰ ਇੱਕ ਸੌ ਦਸ ਰੁਪਏ ਦੇ ਦਿਓ।
ਦੇਖੋ ਜੀ ਪਰਿਵਾਰ ਨਾਲ ਪਹਿਲਾਂ ਬਹੁਤ ਮਨ ਬਹੁਤ ਜ਼ਿਆਦਾ ਬੇਚੈਨ ਸੀਗਾ, ਪਾਣੀ 'ਚ ਆ ਕੇ ਥੋੜ੍ਹਾ ਰਿਲੈਕਸ ਹੋ ਗਿਆ। ਚੱਲਦੇ ਹੋਏ ਪਾਣੀ ਜਿਹੜਾ ਉਹ ਰਿਲੈਕਸ ਕਰਦਾ ਮਨ ਨੂੰ।
ਹਟੇ ਵੀਰ ਜੀ।
ਕਿਸ਼ਾਨ ਇੱਧਰ ਆ, ਉੱਠ ਕੇ ਉੱਠ ਕੇ ਤਾਂ ਮੇਰੇ ਕੋਲ ਇੱਧਰ ਤਾਂ ਆ ਪੁੱਤ। ਉਹ ਮੈਂ ਤੈਨੂੰ ਤੇਰਾ ਡਰ ਕੱਢਣਾ ਚਾਹੁੰਦਾ ਆ, ਇੱਦਾਂ ਨਿਕਲਣਾ ਨਹੀਂ ਹੈਗਾ। ਇੱਥੇ ਬੈਠ, ਇੱਥੇ ਖੜ ਜਾ, ਖੜ ਕੇ ਦੇਖ ਸਾਰੇ ਪਾਸੇ ਪਾਣੀ ਹੀ ਪਾਣੀ। ਲੈ ਹੋਰ ਨਹੀਂ ਕੁਛ। ਉਹ ਵੇਲ ਮਗਰਮੱਛ ਆ, ਹਾਂ ਉਹ ਤੇਰੇ ਵੱਲ ਨੂੰ ਆ ਗਿਆ ਉਹਦੇ। ਅੱਜ ਤੋਂ ਪਹਿਲਾਂ ਅਸੀਂ ਬਹੁਤ ਸਾਲ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਨੰਗਲ ਗਏ ਸੀ, ਉਦੋਂ ਅਸੀਂ ਅਖੀਰਲੇ ਟਾਈਮ ਬੇੜੀ 'ਚ ਬੈਠੇ ਸੀਗੇ। ਤੇ ਕਿਸ਼ਾਨ ਨੂੰ ਪੁੱਛਦੇ ਹਾਂ ਪਹਿਲਾਂ, ਤੇਰਾ ਤੇਰਾ ਕਿੱਦਾਂ ਐਕਸਪੀਰੀਅੰਸ ਰਿਹਾ ਤੇ ਤੁਹਾਡਾ ਕਿੱਦਾਂ ਰਿਹਾ?
ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਤੇ ਤੂੰ ਆਉਣਾ ਨਹੀਂ ਚਾਹੁੰਦੀ ਸੀ, ਕਿੱਦਾਂ ਹੁਣ?
ਮੈਂ ਆਉਣਾ ਨਹੀਂ ਸੀ ਚਾਹੁੰਦੀ, ਪਰ ਫਿਰ ਵੀ ਬਾਬਿਆਂ ਦਾ ਹੁਕਮ ਹੋਇਆ ਤੇ ਅਸੀਂ ਆ ਗਏ।
ਤੂੰ ਗੁੱਗੂ ਤੂੰ ਵੀ ਆ ਗਿਆ ਪੁੱਤ, ਤੈਨੂੰ ਕਿੱਦਾਂ ਲੱਗਿਆ? ਤੈਨੂੰ ਕਿੱਦਾਂ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਮੰਮਾ ਨੂੰ ਕਹਿੰਦੀ ਸੀ ਪਹਿਲਾਂ ਕਿ ਮੈਨੂੰ ਝੂਟੇ ਲੈ ਕੇ ਦਿਓ, ਮੰਮਾ ਕਹਿੰਦੇ ਆਪਾਂ ਝੂਟੇ ਨਹੀਂ ਲੈਣੇ ਹੈਗੇ।
ਤੈਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ।
ਹਾਂ ਪੁੱਛੇ ਹੈਂ, ਤੈਨੂੰ ਕਿੱਦਾਂ ਲੱਗਿਆ ਆ ਕੇ?
ਬਹੁਤ ਵਧੀਆ।
ਵਧੀਆ ਲੱਗਿਆ। ਕੀਰਤੀ ਤੈਨੂੰ ਕਿੱਦਾਂ ਲੱਗਿਆ? ਖੁਸ਼ ਹੋਈ ਤੂੰ? ਤੈਨੂੰ ਕਿੱਦਾਂ ਲੱਗਿਆ? ਤੈਨੂੰ ਕਿੱਦਾਂ ਲੱਗਿਆ? ਕਿਸ਼ਾਨ ਫੇਰ ਆਪਣੀ ਜਗ੍ਹਾ ਤੇ ਆ ਗਿਆ। ਬਸ ਹੁਣ ਅਸੀਂ ਆਹ ਕਿਨਾਰਾ ਆ ਗਿਆ, ਇੱਥੋਂ ਅਸੀਂ ਵਾਪਸੀ ਆ।
ਕੀ ਕੌਣ ਆ ਕੇ ਆ ਕੇ ਦੇਖਦਾ ਸਹੀ ਬੇੜੀ ਦੇ ਵਿੱਚ।
ਤੁਸੀਂ ਜਦੋਂ ਬੁੱਢੇ ਹੋ ਜਾਣਾ ਫੇਰ ਕਹਿਣਾ ਐ ਅਸੀਂ ਬੇੜੀ 'ਚ ਬੈਠੇ ਸੀ, ਹੁਣ ਤਾਂ ਅੱਗ ਲੱਗੀ ਜਿਹੜਾ ਪਾਣੀ ਹੀ ਨਹੀਂ ਹੈਗਾ ਉੱਥੇ, ਤੇ ਰੇਤਾ ਵੀ ਨਹੀਂ ਹੈਗਾ, ਰੇਤਾ ਹੀ ਵੇਚਤਾ ਲੋਕਾਂ ਨੇ। ਆਹ ਦੇਖ, ਆਹ ਦੇਖੋ ਜੀ ਮੁੰਡੇ ਦੇ ਅੱਖਾਂ ਥੱਲੇ ਡਾਰਕ ਸਰਕਲ ਵੀ ਆ ਜੀ, ਇਹ ਆ ਜੀ, ਇਹ ਹੁਣੇ ਹੀ ਡਾਰਕ ਸਰਕਲ ਆ। ਉਹ ਦੇਖੋ ਸਵਰਨੋ।
ਕਪੱਤੀ ਆਹ ਦੇਖੋ ਪਾਣੀ, ਉਹ ਚੰਦਰਮਾ ਦੇਖੋ ਬੱਦਲਾਂ ਦੇ ਵਿੱਚ ਕਿੰਨਾ ਸੋਹਣਾ ਲੱਗਦਾ ਪਿਆ। ਦੇਖੋ ਜੀ ਅੱਜ ਮੌਸਮ ਵੀ ਵਧੀਆ ਹੋ ਗਿਆ ਇੱਕਦਮ, ਤੇ ਅਸੀਂ ਆਏ ਵੀ ਪੂਰੇ ਟਾਈਮ ਤੇ ਚਿਰਾਗਾਂ ਵਾਲੇ ਦਿਨ, ਅਸੀਂ ਵੀ ਚਿਰਾਗ ਕੀਤਾ।
ਮੱਥਾ ਟੇਕਿਆ।
ਹਾਂ ਚਲੋ ਸਾਰੇ ਹੀ ਆ ਗਏ। ਇੱਕ ਦੀ ਦੀਦੀ ਰਹਿ ਗਈ ਸੀਗੀ, ਦੀਦੀ ਨੂੰ ਫੋਨ ਕਰਦੇ ਉਹਨੇ ਆ ਹੀ ਜਾਣਾ ਸੀ ਨਾ ਜੇ ਸਵੇਰੇ ਕਹਿੰਦੇ।
ਸਾਡਾ ਵੀ ਸਵੇਰੇ ਹੀ ਬਣਿਆ ਪਲਾਨ, ਫਿਰ ਸਾਨੂੰ ਪਤਾ ਹੀ ਨਹੀਂ ਸੀ ਅਸੀਂ ਜਾਣਾ।
ਇੱਧਰ ਮੂੰਹ ਕਰਦੇ ਪੁੱਤ, ਤੂੰ ਆ ਗਿਆ? ਡੈਡੀ ਸਾਨੂੰ ਬੋਲੂਗਾ ਤਾਂ ਨਹੀਂ, ਕਹੂਗਾ ਮੇਰਾ ਮੁੰਡਾ ਲੈ ਗਿਆ।
ਡੈਡੀ ਜੀ ਨੂੰ ਦੱਸ ਕੇ ਆਏ ਆ।
ਫੋਨ ਕੀਤਾ ਸੀਗਾ? ਚਲੋ ਜੀ
ਹੁਣ ਦੇਖ ਪਾਣੀ ਚ, ਹੁਣ ਹੱਥ ਮਾਰ ਕੇ ਦੇਖ ਪਾਣੀ ਚ।
ਦੇਖੋ ਜੀ ਗੱਡੀ ਘੁੰਮਣ ਲੱਗੀ ਆ, ਘੁੰਮਣ ਘਮੇਰੀਆਂ
ਉਹ ਗੱਲ ਸੁਣ, ਸੰਗਤ ਦੀਆਂ ਗੱਡੀਆਂ ਆਉਣੀਆਂ ਵਾ, ਉਹਨਾਂ ਨੂੰ ਕਹ ਇੱਥੇ ਆ ਜਾਣ।
ਸਾਰੇ। ਪਿੱਛੇ ਤੋਂ ਵੀ ਕਰੀ
ਬੱਚੇ ਫੜ ਕੇ ਰੱਖੋ ਜੀ, ਪਾਣੀ ਬਹੁਤ ਡੂੰਘਾ ਵਾ, ਪੈਂਤੀ ਫੁੱਟ ਪਾਣੀ ਆਏ।
ਵਾਰਨਿੰਗ ਦਿੰਦੇ ਹੋਏ। ਧਿਆਨ ਨਾਲ ਰਹੀਂ। ਅੱਛਾ ਹਾਂ ਤਰ ਜਾਂਗੇ।
ਨਹੀਂ ਉਦਾਂ ਇੱਕ ਗੱਲ ਆ, ਜਿਹੜੀ ਉੱਥੇ ਜਾਂਦੀ ਹੈ ਨਾ ਹਿਮਾਚਲ 'ਚ ਭਾਜੀ, ਵੀਰਵਾਰ ਤੇ ਇੱਕ ਐਤਵਾਰ ਉਹ ਫ੍ਰੀ ਸੇਵਾ ਚੱਲਦੀ ਭਾਜੀ।
ਆਹੋ ਨੰਗਲ ਡੈਮ ਕੋਲ। ਅੱਛਾ ਜਿਹੜੀ ਪੱਬ ਵਾਲ ਖਾਨ ਜਾਂਦੇ ਨਾ ਉੱਥੋਂ। ਹਾਂ ਹਾਂ
ਔਰ ਇਹਨਾਂ ਨੂੰ ਫਾਇਦਾ ਵੀ ਇਹੀ ਆ ਜਿਹੜਾ ਇੱਥੋਂ ਸੰਗਤ ਆਉਂਦੀ ਆ, ਹੋਰ ਤਾਂ ਇਹਨਾਂ ਨੂੰ ਕੋਈ ਫਾਇਦਾ ਨਹੀਂ।
ਹਾਂ
ਉੱਥੇ ਇਦਾਂ ਆ, ਉੱਥੇ ਜਿਹੜੇ ਆਮ ਉੱਥੇ ਰਹਿਣ ਵਾਲੇ ਲੋਕ ਆ, ਉਹ ਤਾਂ ਕਿਸ਼ਤੀ ਰਾਹੀਂ ਜ਼ਿਆਦਾ ਸਫ਼ਰ ਕਰਦੇ ਆ।
ਹਾਂ ਹੂੰ ਉਹਨੇ ਉੱਥੇ ਪਾਣੀ ਬਾਰਾਂ ਮਹੀਨੇ ਤੀਹ ਦਿਨ ਰਹਿੰਦਾ ਨਾ, ਚੱਕਰ ਇਹ ਵੀ ਆ। ਦੂਜੀ ਗੱਲ ਇਹ ਆ ਵੀ ਇਹ ਮਤਲਬ
ਇੱਥੇ ਇੰਨਾ ਕੁ ਤਾਂ ਰਹਿੰਦਾ ਹੀ ਆ ਵੈਸੇ।
ਨਹੀਂ ਹੁਣ ਛੱਡਿਆ ਕਣਕ ਝੋਨੇ ਛੱਡਿਆ ਹੋਇਆ, ਝੋਨੇ ਕੇ ਸਾਰੇ ਨਹਿਰਾਂ 'ਚ ਪਾਣੀ ਆ, ਝੋਨੇ ਛੱਡਿਆ। ਚੱਲ ਹੁਣ ਲਾ ਦੇ ਪਰਲੇ ਪਾਸੇ।
ਹਾਂ, ਮੈਨੂੰ ਇੱਦਾਂ ਲੱਗ ਰਿਹਾ ਕਿ ਜਿੱਦਾਂ ਉਹ ਮੇਰੇ ਕੋਲ ਆ ਰਿਹਾ ਹੁੰਦਾ। ਦੇਖਿਓ ਉਧਰ ਬਾਈ ਖੜੇ ਕੇ ਦੇਖੋ, ਇੱਦਾਂ ਲੱਗ ਰਿਹਾ ਕਿ ਉਹ ਮੇਰੇ ਨਾਲ ਲਾਗੇ ਆ ਰਿਹਾ। ਮੈਂ ਜਦ ਕਿ ਜਦ ਕਿ ਮੈਂ ਜਾ ਰਿਹਾ ਉਹਨਾਂ ਕੋਲ ਨਾ, ਉਧਰੋਂ ਇੱਦਾਂ ਲੱਗ ਰਿਹਾ ਕਿ ਉਹ ਮੇਰੇ ਲਾਗੇ ਆ ਰਿਹਾ। ਗੁੱਗੂ ਓਏ, ਓ ਗੁੱਗੂ।
ਆਉਣ ਲੱਗਾ ਟਾਈਮ ਘੱਟ ਲੱਗਾ ਨਾ, ਜਾਣ ਲੱਗਿਆ ਜ਼ਿਆਦਾ ਲੱਗਾ।
ਕਿਹੜਾ ਮਗਰਮੱਛ? ਮੈਂ ਵੀ ਦੇਖਾਂ, ਮਗਰਮੱਛ ਥੋੜੀ ਆ, ਹੋਰ ਨਹੀਂ। ਓਏ ਪੁੱਤ, ਮੈਂ ਜੂ ਮਾਰ ਕੇ ਦੇਖ ਲਿਆ, ਮਗਰਮੱਛ ਨਹੀਂ ਹੈਗਾ। ਏਦਾਂ ਵੀ ਕਰ ਸਕਦਾ।
ਫੜ ਕੇ ਬੈਠਿਓ, ਝਟਕਾ ਲੱਗਣਾ, ਝਟਕਾ। ਹਾਂ, ਦੇਖਿਆ, ਇੰਨਾ ਕੁ ਲੱਗਣਾ ਸੀ।
ਬ੍ਰੇਕ ਲੱਗਦੀ ਆ।
ਚਲੋ ਵੀ ਉਤਰੋ।